ਹੈਲੋ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਮਨਪ੍ਰੀਤ ਕੌਰ। ਮੈਂ Arneja's Kitchen ਤੁਹਾਡਾ ਸਵਾਗਤ ਕਰ ਰਹੀ ਹਾਂ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਪਨੀਰ ਦੀ ਬਹੁਤ ਹੀ ਟੇਸਟੀ ਬਣਨ ਵਾਲੀ ਪਨੀਰ ਦੀ ਭੁਰਜੀ ਦੀ ਰੈਸਪੀ, ਜੋ ਕਿ ਬਣਾਉਣਾ ਬਹੁਤ ਹੀ ਜ਼ਿਆਦਾ ਈਜ਼ੀ ਹੈ ਅਤੇ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ। ਤੁਸੀਂ ਇਹਨੂੰ ਇੱਕ ਵਾਰੀ ਮੇਰੇ ਤਰੀਕੇ ਨਾਲ ਜ਼ਰੂਰ ਬਣਾ ਕੇ ਟਰਾਈ ਕਰਨਾ, ਔਰ ਅਗਰ ਰੈਸਪੀ ਪਸੰਦ ਆਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਅਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਮੇਰੀ ਰੈਸਪੀ ਕਿੱਦਾਂ ਦੀ ਲੱਗੀ। ਔਰ ਅਗਰ ਤੁਸੀਂ ਮੇਰੇ ਚੈਨਲ ਨੂੰ ਤੇ ਪਹਿਲੀ ਵਾਰ ਆਏ ਹੋ, ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਨਾ, ਤਾਂ ਕਿ ਮੈਂ ਜੋ ਵੀ ਰੈਸਪੀ ਸ਼ੇਅਰ ਕਰਾਂ ਉਹਦਾ ਨੋਟੀਫਿਕੇਸ਼ਨ ਤੁਹਾਨੂੰ ਜਲਦੀ ਜਲਦੀ ਪਹੁੰਚ ਸਕੇ, ਤੁਸੀਂ ਮੇਰੀ ਵੀਡੀਓ ਜਲਦੀ ਤੋਂ ਜਲਦੀ ਚੈੱਕ ਕਰ ਸਕੋ। ਇਹ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ, ਤੁਸੀਂ ਇਹਨੂੰ ਇੱਕ ਵਾਰੀ ਜ਼ਰੂਰ ਟਰਾਈ ਕਰਨਾ। ਸਭ ਤੋਂ ਪਹਿਲਾਂ ਅਸੀਂ ਪਨੀਰ ਲੈ ਲਾਂਗੇ, ਜਿਹਨੂੰ ਆਪਾਂ ਕੱਦੂਕਸ ਕਰ ਲਿੱਤਾ ਵਾ। ਆਪਾਂ ਇਹਨੂੰ ਕੱਦੂਕਸ ਕਰਕੇ ਹੀ ਲੈਣਾ ਵਾ। ਮੈਂ 250 ਗ੍ਰਾਮ ਪਨੀਰ ਲਿੱਤਾ ਵਾ, ਜਿਹਨੂੰ ਕੱਦੂਕਸ ਕਰ ਲਿੱਤਾ ਵਾ। ਹੁਣ ਅਸੀਂ ਇਹਦਾ ਤੜਕਾ ਤਿਆਰ ਕਰ ਲਾਂਗੇ। ਮੈਂ ਕੜਾਹੀ ਦੇ ਵਿੱਚ ਇੱਕ ਕੜਛੀ ਤੇਲ ਲਿੱਤਾ ਵਾ। ਆਇਲ ਤੁਸੀਂ ਜੋ ਯੂਜ਼ ਕਰਦੇ ਹੋ, ਤੁਸੀਂ ਉਹ ਲੈ ਸਕਦੇ ਹੈਗੇ ਹੋ। ਤੁਸੀਂ ਚਾਹੇ ਤਾਂ ਇਹਨੂੰ ਘਿਓ ਦੇ ਵਿੱਚ ਵੀ ਬਣਾ ਸਕਦੇ ਹੋ, ਚਾਹੇ ਤਾਂ ਇਹਨੂੰ ਮੱਖਣ ਦੇ ਵਿੱਚ ਵੀ ਬਣਾ ਸਕਦੇ ਹੈਗੇ ਹੋ। ਹੁਣ ਅਸੀਂ ਇਹਦੇ ਵਾਸਤੇ ਸਬਜ਼ੀਆਂ ਦੇਖ ਲਓ ਕਿਹੜੇ ਕਿਹੜੇ ਲਿੱਤੀਆਂ ਨੇ। ਆਪਾਂ ਸ਼ਿਮਲਾ ਮਿਰਚ ਲਾਂਗੇ, ਜਿਹਨੂੰ ਬਰੀਕ ਬਰੀਕ ਕੱਟ ਲਿੱਤਾ ਵਾ। ਟਮਾਟਰ ਵੀ ਬਰੀਕ ਕੱਟ ਲੈਣੇ ਨੇ ਤੇ ਪਿਆਜ਼, ਹਰੀ ਮਿਰਚ ਤੇ ਮਟਰ ਲਿੱਤੇ ਨੇ। ਆਪਾਂ ਇਹਨਾਂ ਸਾਰਿਆਂ ਨੂੰ ਬਰੀਕ ਬਰੀਕ ਕੱਟ ਲਿੱਤਾ ਵਾ। ਹੁਣ ਅਸੀਂ ਇਹਨੂੰ, ਤੇਲ ਸਾਡਾ ਗਰਮ ਹੋ ਚੁੱਕਿਆ ਵਾ, ਇਹਦੇ ਵਿੱਚ ਇੱਕ ਚਮਚ ਅਸੀਂ ਇਹਦੇ ਵਿੱਚ ਜੀਰਾ ਪਾ ਦਾਂਗੇ। ਜੀਰਾ ਜਦੋਂ ਸਾਡਾ ਚੰਗੀ ਤਰੀਕੇ ਨਾਲ ਤੜਕ ਜਾਵੇ, ਉਸ ਤੋਂ ਬਾਅਦ ਜੋ ਅਸੀਂ ਪਿਆਜ਼ ਕੱਟੇ ਸੀ ਬਰੀਕ ਬਰੀਕ, ਉਹ ਪਾ ਦਾਂਗੇ। ਮੈਂ 3 ਤੋਂ 4 ਪਿਆਜ਼ ਲੈਣੇ ਨੇ ਅਸੀਂ ਉਹਦੇ 'ਚ, ਇਹਨੂੰ ਆਪਾਂ ਬਰੀਕ ਬਰੀਕ ਕੱਟ ਲੈਣਾ ਵਾ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰੀਕੇ ਨਾਲ ਭੁੰਨਣਾ ਵਾ, ਜਿਸ ਤਰ੍ਹਾਂ ਜੋ ਸਾਡੇ ਪਿਆਜ਼ ਦਾ ਕੱਚਾਪਨ ਨਹੀਂ ਖਤਮ ਹੋ ਜਾਂਦਾ ਤੇ ਇਹਦਾ ਕਲਰ ਨਹੀਂ ਚੇਂਜ ਹੋ ਜਾਂਦਾ, ਤਦ ਤੱਕ ਆਪਾਂ ਇਹਨੂੰ ਚੰਗੀ ਤਰੀਕੇ ਨਾਲ ਭੁੰਨਣਾ ਵਾ। ਦੇਖੋ, ਆਪਾਂ ਇਹਨੂੰ ਚੰਗੀ ਤਰੀਕੇ ਨਾਲ ਭੁੰਨਣਾ ਵਾ, ਜਿੱਦਾਂ ਨਹੀਂ ਸਾਡੇ ਪਿਆਜ਼ਾਂ ਦਾ ਕਲਰ ਨਹੀਂ ਚੇਂਜ ਹੋ ਜਾਂਦਾ, ਆਪਾਂ ਤਾਂ ਤੱਕ ਇਹਨੂੰ ਭੁੰਨਣਾ ਵਾ। ਇਹ ਦੇਖੋ, ਜੋ ਸਾਡੇ ਪਿਆਜ਼ਾਂ ਦਾ ਕਲਰ ਚੇਂਜ ਹੋ ਚੁੱਕਿਆ ਵਾ, ਸਾਡੇ ਪਿਆਜ਼ ਜੋ ਸਾਡੇ ਭੁੰਨੇ ਜਾ ਚੁੱਕੇ ਨੇ। ਬਸ ਆਪਾਂ ਇੰਨੀ ਦੇਰ ਹੀ ਭੁੰਨਣਾ ਵਾ। ਹੁਣ ਅਸੀਂ ਇਹਦੇ ਵਿੱਚ ਇੱਕ ਚਮਚ ਲਸਣ ਅਦਰਕ ਦਾ ਪੇਸਟ ਪਾਉਣਾ ਵਾ। ਤੁਸੀਂ ਚਾਹੇ ਤਾਂ ਲਸਣ ਅਦਰਕ ਨੂੰ ਕੁੱਟ ਕੇ ਵੀ ਪਾ ਸਕਦੇ ਹੋ, ਜਾਂ ਇਹ ਪਾਣਾ ਆਪਸ਼ਨਲ ਵੀ ਹੈ। ਤੁਸੀਂ ਅਗਰ ਪਾਣਾ ਚਾਹੁੰਦੇ ਹੋ ਤਾਂ ਪਾ ਸਕਦੇ ਹੋ, ਤਾਂ ਸਕਿਪ ਕਰ ਸਕਦੇ ਹੋ, ਪਰ ਇਹਦੇ ਨਾਲ ਟੇਸਟ ਬਹੁਤ ਜ਼ਿਆਦਾ ਵਧੀਆ ਆ ਜਾਂਦਾ ਵਾ। ਇਸ ਕਰਕੇ ਮੈਂ ਇਹਦੇ ਵਿੱਚ ਲਸਣ ਅਦਰਕ ਦਾ ਪੇਸਟ ਪਾ ਰਹੀ ਹਾਂ।
ਇਹ ਦੇਖੋ, ਸਾਡਾ ਪਿਆਜ਼ ਵੀ ਜੋ ਭੁੰਨਿਆ ਜਾ ਚੁੱਕਿਆ ਵੈ, ਲਸਣ ਅਦਰਕ ਵੀ ਸਾਡਾ ਭੁੰਨਿਆ ਜਾ ਚੁੱਕਿਆ ਵੈ। ਹੁਣ ਅਸੀਂ ਇਹ 'ਚ ਬਾਕੀ ਸਬਜ਼ੀਆਂ ਪਾ ਦਾਂਗੇ। ਹੁਣ ਮੈਂ ਇਹਦੇ ਵਿੱਚ ਸ਼ਿਮਲਾ ਮਿਰਚ ਪਾਈ ਹੈ। ਮੈਂ ਇੱਕ ਸ਼ਿਮਲਾ ਮਿਰਚ ਲਿੱਤੀ ਸੀਗੀ, ਜਿਹਨੂੰ ਆਪਾਂ ਬਰੀਕ ਬਰੀਕ ਕੱਟ ਲਿੱਤਾ ਵੈ। ਸਬਜ਼ੀਆਂ ਪਾ ਕੇ ਇਹਦਾ ਟੇਸਟ ਹੋਰ ਜ਼ਿਆਦਾ ਵਧੀਆ ਹੋ ਜਾਂਦਾ ਵੈ। ਤੁਸੀਂ ਇਹਦੇ ਵਿੱਚ ਸ਼ਿਮਲਾ ਮਿਰਚ ਪਾਓ, ਮਟਰ ਪਾਓ, ਉਹਦੇ ਨਾਲ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ ਵੈ। ਤੁਸੀਂ ਇਹਨੂੰ ਇੱਕ ਵਾਰੀ ਇਸ ਤਰੀਕੇ ਨਾਲ ਜ਼ਰੂਰ ਬਣਾ ਕੇ ਟਰਾਈ ਕਰਨਾ, ਇਹ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਹੁਣ ਆਪਾਂ ਇਹਨਾਂ ਸਾਰਿਆਂ ਨੂੰ ਚੰਗੀ ਤਰ੍ਹਾਂ ਭੁੰਨ ਲਿੱਤਾ ਵੈ। ਹੁਣ ਅਸੀਂ ਇਹਦੇ ਵਿੱਚ ਮਟਰ ਵੀ ਪਾ ਦਾਂਗੇ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰੀਕੇ ਸਾਰਿਆਂ ਨੂੰ ਭੁੰਨ ਲੈਣਾ ਵਾ। ਇਹ ਦੇਖੋ, ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨਣਾ ਵਾ। ਦੇਖੋ, ਸਾਰਾ ਚੰਗੀ ਤਰੀਕੇ ਨਾਲ ਮਿਕਸ ਹੋ ਚੁੱਕੇ ਨੇ। ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨਣਾ ਜਿੱਦਾਂ ਸਾਡੇ ਜੋ ਮਟਰ ਨੇ ਚੰਗੀ ਤਰ੍ਹਾਂ ਗਲ ਨਹੀਂ ਜਾਂਦੇ, ਕਿਉਂਕਿ ਮਟਰ ਨੂੰ ਗਲਣ ਥੋੜ੍ਹਾ ਜਿਹਾ ਟਾਈਮ ਲੱਗਦਾ ਵੇ। ਸ਼ਿਮਲਾ ਮਿਰਚ ਤਾਂ ਬਹੁਤ ਜਲਦੀ ਹੋ ਜਾਂਦੀ ਹੈ, ਮਟਰ ਨੂੰ ਗਲਣ ਥੋੜ੍ਹਾ ਟਾਈਮ ਲੱਗਦਾ ਵੇ। ਇਸ ਕਰਕੇ ਆਪਾਂ ਥੋੜ੍ਹੀ ਦੇਰ ਆਪਾਂ ਇਹਨੂੰ ਭੁੰਨਣਾ ਵਾ ਇਸ ਤਰੀਕੇ ਨਾਲ। ਹੁਣ ਅਸੀਂ ਇਹਦੇ ਵਿੱਚ ਨਮਕ ਪਾ ਦਾਂਗੇ। ਇੱਕ ਚਮਚ ਮੈਂ ਨਮਕ ਪਾਇਆ ਵੈ। ਨਮਕ ਤੁਸੀਂ ਆਪਣੇ ਟੇਸਟ ਦੇ ਅਨੁਸਾਰ ਵੀ ਪਾ ਸਕਦੇ ਹੈਗੇ ਹੋ। ਨਮਕ ਪਾਣਾ ਕਿ ਜੋ ਸਾਰੀ ਸਬਜ਼ੀਆਂ ਜਲਦੀ ਗਲ ਜਾਣਗੀਆਂ। ਆਪਾਂ ਇਹਨਾਂ ਨੂੰ ਚੰਗੀ ਤਰੀਕੇ ਨਾਲ ਸਬਜ਼ੀਆਂ ਨੂੰ ਗਾਲ, ਮਤਲਬ ਚੰਗੀ ਤਰ੍ਹਾਂ ਸਾਡੀ ਸਬਜ਼ੀਆਂ ਗਲ ਜਾਣ, ਉਦੋਂ ਤੱਕ ਤੱਕ ਆਪਾਂ ਪਕਾਉਣਾ ਵੈ, ਕਿਉਂਕਿ ਮਟਰ ਨੂੰ ਪੱਕਣ 'ਚ ਟਾਈਮ ਲੱਗਦਾ ਵੈ। ਬਾਕੀ ਸਬਜ਼ੀਆਂ ਸਾਡੀ ਜਲਦੀ ਹੋ ਜਾਣਗੀਆਂ, ਬਸ ਮਟਰ ਪੱਕਣ ਨੂੰ ਟਾਈਮ ਲੱਗੇਗਾ। ਇਸ ਕਰਕੇ ਆਪਾਂ ਥੋੜ੍ਹੀ ਦੇਰ ਨੂੰ ਢੱਕ ਕੇ ਪਕਾਵਾਂਗੇ, ਸਿਰਫ 2 ਤੋਂ 3 ਮਿੰਟ ਵਾਸਤੇ, ਤਾਂ ਕਿ ਜੋ ਸਾਡੇ ਮਟਰ ਨੇ ਥੋੜ੍ਹੇ ਜਿਹੇ ਨਰਮ ਪੈ ਜਾਣ। ਬਸ ਇੰਨੀ ਦੇਰ ਤੱਕ ਹੀ ਪਕਾਵਾਂਗੇ ਆਪਾਂ ਇਹਨੂੰ। ਇਹ ਦੇਖੋ, 2 ਤੋਂ 3 ਮਿੰਟ ਹੋ ਚੁੱਕੇ ਨੇ। ਹੁਣ ਆਪਾਂ ਇਹਨਾਂ ਨੂੰ ਮਿਕਸ ਕਰ ਲਾਂਗੇ ਚੰਗੇ ਤਰੀਕੇ ਨਾਲ। ਇਹ ਦੇਖੋ, ਇਸ ਤਰ੍ਹਾਂ ਆਪਾਂ ਵਿੱਚ ਵਿੱਚ ਹਿਲਾਉਂਦੇ ਵੀ ਜਾਣਾ ਵਾ। ਹੁਣ ਅਸੀਂ ਇਹਦੇ ਵਿੱਚ ਹੋਰ ਮਸਾਲੇ ਪਾ ਦਾਂਗੇ। ਮੈਂ ਇੱਕ ਚਮਚ ਲਾਲ ਮਿਰਚ ਪਾਈ ਹੈ ਤੇ ਅੱਧੀ ਚਮਚ ਹੁਣ ਅਸੀਂ ਇਹਦੇ ਵਿੱਚ ਹਲਦੀ ਪਾਊਡਰ ਪਾ ਦਾਂਗੇ। ਆਪਾਂ ਸਾਰਿਆਂ ਨੂੰ ਚੰਗੀ ਤਰੀਕੇ ਨਾਲ ਮਿਕਸ ਕਰ ਲਾਂਗੇ।
ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨਣਾ ਵਾ ਇਹਨੂੰ। ਮੈਂ ਬਿਲਕੁਲ ਕੜਛੀ ਸਾਰਾ 'ਚ ਪਾਣੀ ਪਾਇਆ ਵੈ ਤਾਂ ਕਿ ਜੋ ਸਾਡੇ ਮਸਾਲੇ ਨੇ ਚੰਗੀ ਤਰੀਕੇ ਨਾਲ ਮਿਕਸ ਹੋ ਜਾਣ। ਇਹ ਦੇਖੋ, ਸਾਡੇ ਜੋ ਪਾਣੀ 'ਚ ਉਬਾਲਾ ਆ ਚੁੱਕਿਆ ਵੈ, ਤੁਸੀਂ ਦੇਖ ਸਕਦੇ ਹੋ ਸਾਡੇ ਮਸਾਲੇ ਜੋ ਚੰਗੀ ਤਰੀਕੇ ਨਾਲ ਮਿਕਸ ਹੋ ਗਏ ਨੇ ਤੇ ਭੁੰਨੇ ਵੀ ਗਏ ਨੇ। ਇਹ ਦੇਖ ਲਓ, ਹੁਣ ਅਸੀਂ ਇਹਦੇ ਵਿੱਚ ਮੈਂ ਅੱਧਾ ਕੱਪ ਇਹਦੇ ਵਿੱਚ ਦੁੱਧ ਪਾਇਆ ਵੈ। ਮੈਂ ਚੰਗਾ ਮਲਾਈ ਵਾਲਾ ਦੁੱਧ ਪਾ ਰਹੀ ਹਾਂ ਇਹਦੇ ਵਿੱਚ। ਅੱਧਾ ਦੁੱਧ ਤੇ ਅੱਧੀ ਮਲਾਈ ਹੈ। ਤੁਸੀਂ ਚਾਹੇ ਤਾਂ ਇਕੱਲੀ ਮਲਾਈ ਵੀ ਪਾ ਸਕਦੇ ਹੈਗੇ ਹੋ ਜਾਂ ਇਕੱਲਾ ਦੁੱਧ ਵੀ ਪਾ ਸਕਦੇ ਹੈਗੇ ਹੋ। ਮੈਂ ਥੋੜ੍ਹਾ ਜਿਹਾ ਮਿਕਸ ਕਰਕੇ ਗਾੜ੍ਹਾ ਨੂੰ ਬਣਾ ਕੇ ਇਹਨੂੰ ਪਾਇਆ ਵੈ। ਹੁਣ ਅਸੀਂ ਇਹਦੇ ਵਿੱਚ ਟਮਾਟਰ ਪਾ ਦਾਂਗੇ, ਜਿਹਨਾਂ ਨੂੰ ਆਪਾਂ ਬਰੀਕ ਬਰੀਕ ਕੱਟਿਆ ਸੀਗਾ। ਇੱਕ ਟਮਾਟਰ ਲਿੱਤਾ ਸੀਗਾ ਜਿਹਨੂੰ ਆਪਾਂ ਬਰੀਕ ਕੱਟ ਕੇ ਪਾਇਆ ਵੈ। ਤੁਸੀਂ ਚਾਹੇ ਤਾਂ ਇਹਦੀ ਪੇਸਟ ਬਣਾ ਕੇ ਵੀ ਪਾ ਸਕਦੇ ਹੈਗੇ ਹੋ। ਹੁਣ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਵਾ। ਇਹ ਦੇਖੋ, ਇਹ ਜੋ ਸਬਜ਼ੀਆਂ ਵਾਲਾ ਆਪਾਂ ਪਨੀਰ ਦੀ ਭੁਰਜੀ ਬਣਾਉਂਦੇ ਹਾਂ ਨਾ ਸਬਜ਼ੀਆਂ ਵਾਲੀ, ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ। ਹੁਣ ਅਸੀਂ ਇਹਦੇ ਵਿੱਚ ਇੱਕ ਚਮਚ ਸੁੱਕਾ ਧਨੀਆ ਪਾ ਦਿੱਤਾ ਵੈ। ਹੁਣ ਆਪਾਂ ਮਿਕਸ ਕਰ ਲਾਂਗੇ ਚੰਗੀ ਤਰੀਕੇ ਨਾਲ। ਹੁਣ ਆਪਾਂ ਥੋੜ੍ਹੀ ਦੇਰ ਵਾਸਤੇ ਇਹਨੂੰ ਢੱਕ ਕੇ ਪਕਾਵਾਂਗੇ ਤਾਂ ਕਿ ਜੋ ਸਾਡੇ ਮਸਾਲੇ ਨੇ ਚੰਗੀ ਤਰ੍ਹਾਂ ਪੱਕ ਜਾਣ। ਇਹ ਦੇਖੋ, ਸਾਡੇ ਜੋ ਮਸਾਲੇ ਨੇ, ਜੋ ਸਬਜ਼ੀਆਂ ਨੇ ਚੰਗੀ ਤਰੀਕੇ ਨਾਲ ਪੱਕ ਚੁੱਕੀਆਂ ਨੇ। ਬਸ ਆਪਾਂ ਇੰਨੀ ਦੇਰ ਹੀ ਪਕਾਉਣੀਆਂ ਸੀ। ਮਟਰ ਵੀ ਆਪਣੇ ਚੰਗੀ ਤਰੀਕੇ ਨਾਲ ਗਲ ਚੁੱਕੇ ਨੇ ਅਤੇ ਟਮਾਟਰ ਵੀ ਸਾਡੇ ਜੋ ਨਰਮ ਪੈ ਚੁੱਕੇ ਨੇ। ਆਪਾਂ ਇਸ ਤਰੀਕੇ ਨਾਲ ਪੁੱਠੀ ਕੜਛੀ ਨਾਲ ਆਪਾਂ ਇੱਦਾਂ ਮਿਕਸ ਕਰ ਲਾਂਗੇ। ਬਸ ਇੰਨੀ ਦੇਰ ਹੀ ਕਰਨਾ। ਇਹ ਦੇਖੋ, ਇਹਦੇ ਵਿੱਚ ਪਨੀਰ ਦੀ ਭੁਰਜੀ ਦੇ ਵਿੱਚ ਸਬਜ਼ੀਆਂ ਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ ਵੈ। ਇਹ ਦੇਖੋ, ਆਪਾਂ ਇਹਨੂੰ ਦੁਬਾਰਾ ਨੂੰ ਢੱਕ ਕੇ ਪਕਾ ਲਿੱਤਾ ਹੈ। ਇਹ ਦੇਖੋ, ਸਾਡੀ ਸਬਜ਼ੀਆਂ ਨੇ ਤੇਲ ਛੱਡ ਦਿੱਤਾ ਵੈ। ਬਸ ਆਪਾਂ ਇੰਨੀ ਦੇਰ ਤੱਕ ਹੀ ਪਕਾਉਣਾ ਵੈ। ਹੁਣ ਅਸੀਂ ਇਹਦੇ ਵਿੱਚ ਜੋ ਪਨੀਰ ਨੂੰ ਕੱਦੂਕਸ ਕੀਤਾ ਸੀਗਾ ਉਹ ਪਾ ਦਾਂਗੇ ਇਸ ਤਰੀਕੇ ਨਾਲ। ਪਨੀਰ ਨੂੰ ਆਪਾਂ ਕੱਦੂਕਸ ਇਸ ਕਰਕੇ ਕਰਦੇ ਹਾਂ ਕਿ ਜੋ ਸਾਡੇ ਪਨੀਰ ਹੈ ਉਹ ਸਾਡਾ ਚੰਗੀ ਤਰੀਕੇ ਨਾਲ ਮਿਕਸ ਹੋ ਜਾਵੇ ਇਹਦੇ ਵਿੱਚ। ਇਹ ਦੇਖੋ, ਤੁਸੀਂ ਚਾਹੇ ਤਾਂ ਇਹਨੂੰ ਹੱਥਾਂ ਦੇ ਨਾਲ ਬਰੀਕ ਬਰੀਕ ਆਪਾਂ ਤੋੜ ਕੇ ਵੀ ਕਰ ਸਕਦੇ ਹਾਂ, ਪਰ ਇੱਕ ਵਾਰੀ ਤੁਸੀਂ ਇਹਨੂੰ ਕੱਦੂਕਸ ਕਰਕੇ ਬਣਾਓਗੇ ਤਾਂ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ ਵੈ।
ਜੋ ਰੈਸਟੋਰੈਂਟ ਵਿੱਚ ਹੈ, ਉਹ ਵੀ ਕੱਦੂਕਸ ਕਰਕੇ ਹੀ ਪਾਉਂਦੇ ਨੇ ਇਹਦੇ ਵਿੱਚ। ਹੁਣ ਅਸੀਂ ਇਹਦੇ 'ਚ ਥੋੜ੍ਹਾ ਜਿਹਾ ਦੁੱਧ ਪਾ ਦਾਂਗੇ। ਅੱਧਾ ਕੱਪ ਮੈਂ ਇਹਦੇ 'ਚ ਦੁੱਧ ਪਾਇਆ ਵਾ। ਇਹ ਦੇਖੋ, ਤੁਸੀਂ ਚਾਹੇ ਦੁੱਧ ਦੀ ਜਗ੍ਹਾ 'ਤੇ ਥੋੜ੍ਹਾ ਜਿਹਾ ਪਾਣੀ ਪਾ ਸਕਦੇ ਹੋ, ਪਰ ਦੁੱਧ ਪਾਉਣ ਨਾਲ ਕੀ ਇਹਦਾ ਟੇਸਟ ਬਹੁਤ ਜ਼ਿਆਦਾ ਵਧੀਆ ਆ ਜਾਂਦਾ ਵੈ। ਇਸ ਕਰਕੇ ਮੈਂ ਥੋੜ੍ਹਾ ਜਿਹਾ ਦੁੱਧ ਪਾਇਆ ਇਹਦੇ ਵਿੱਚ। ਹੁਣ ਆਪਾਂ ਇਹਨੂੰ ਹਲਕਾ ਹਲਕਾ ਇਸ ਤਰ੍ਹਾਂ ਦਾ ਦਬਾ ਕੇ ਇਹਨੂੰ ਮਿਕਸ ਕਰ ਲੈਣਾ ਵਾ, ਤਾਂ ਕਿ ਜੋ ਸਾਡੇ ਮਟਰ ਨੇ ਉਹ ਪਨੀਰ ਦੇ ਵਿੱਚ ਚੰਗੀ ਤਰੀਕੇ ਨਾਲ ਮਿਕਸ ਹੋ ਜਾਣ। ਇਹ ਦੇਖੋ, ਆਪਾਂ ਸਿਰਫ 2 ਮਿੰਟ ਵਾਸਤੇ ਪਕਾਇਆ ਵੈ। ਜੋ ਸਾਡਾ ਤੇਲ ਹੈ ਸਾਡਾ ਉੱਪਰ ਆ ਚੁੱਕਿਆ ਵੈ। ਇਹ ਦੇਖੋ, ਇਹਦਾ ਮਤਲਬ ਸਾਡੀ ਪਨੀਰ ਦੀ ਭੁਰਜੀ ਬਣ ਕੇ ਤਿਆਰ ਹੋ ਚੁੱਕੀ ਹੈ। ਇਹ ਦੇਖੋ, ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ। ਹੁਣ ਲਾਸਟ ਵਿੱਚ ਅਸੀਂ ਇਹਦੇ ਉੱਪਰ ਗਰਮ ਮਸਾਲਾ ਪਾ ਦਾਂਗੇ। 1 ਚਮਚ ਮੈਂ ਗਰਮ ਮਸਾਲਾ ਪਾਇਆ ਵੈ। ਇਹਦੇ ਨਾਲ ਟੇਸਟ ਬਹੁਤ ਜ਼ਿਆਦਾ ਵਧੀਆ ਹੋ ਜਾਂਦਾ ਵੈ। ਹੁਣ ਆਪਾਂ ਸਾਰਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਫਿਰ। ਹੁਣ ਅਸੀਂ ਇਹਦੇ ਵਿੱਚ ਥੋੜ੍ਹੀ ਜਿਹੀ ਕਰੀਮ ਪਾ ਦਾਂਗੇ। ਇਹ ਪਾਣੀ ਆਪਸ਼ਨਲ ਹੈ, ਤੁਸੀਂ ਪਾਉਣਾ ਚਾਹੁੰਦੇ ਹੋ ਤਾਂ ਪਾ ਸਕਦੇ ਹੋ, ਕਿਉਂਕਿ ਆਪਾਂ ਪਹਿਲਾਂ ਵੀ ਦੁੱਧ ਪਾਇਆ ਸੀਗਾ, ਮਲਾਈ ਵਾਲਾ ਹੀ ਪਾਇਆ ਸੀਗਾ ਦੁੱਧ ਆਪਾਂ ਨੇ। ਅਗਰ ਤੁਸੀਂ ਕਰੀਮ ਪਾਉਣਾ ਚਾਹੁੰਦੇ ਹੋ ਤਾਂ ਪਾ ਸਕਦੇ ਹੋ, ਪਰ ਜੋ ਮਾਰਕੀਟ ਵਿੱਚ ਮਿਲਦੀ ਹੈ, ਰੈਸਟੋਰੈਂਟ 'ਚ ਮਿਲਦੀ ਹੈ, ਉਹਦੇ ਵਿੱਚ ਉਹ ਕਰੀਮ ਪਾਉਂਦੇ ਨੇ। ਇਸ ਕਰਕੇ ਮੈਂ ਥੋੜ੍ਹੀ ਜਿਹੀ ਇਹ 'ਚ ਕਰੀਮ ਪਾਈ ਹੈ, 1 ਚਮਚ ਸਾਰੀ। ਤੁਸੀਂ ਚਾਹੇ ਤਾਂ ਮਲਾਈ ਵੀ ਪਾ ਸਕਦੇ ਹੈਗੇ ਹੋ। ਇਹ ਦੇਖੋ, ਸਾਡੀ ਇਹ ਜੋ ਪਨੀਰ ਦੀ ਭੁਰਜੀ ਹੈ ਬਣ ਕੇ ਤਿਆਰ ਹੋ ਚੁੱਕੀ ਹੈ। ਹੁਣ ਲਾਸਟ ਵਿੱਚ ਅਸੀਂ ਇਹਦੇ ਵਿੱਚ ਕਸੂਰੀ ਮੇਥੀ ਪਾ ਦਾਂਗੇ ਇਸ ਤਰ੍ਹਾਂ ਮਸਲ ਕੇ। ਤੁਸੀਂ ਹਰਿਆ ਧਨੀਆ ਵੀ ਪਾ ਸਕਦੇ ਹੋ, 'ਚ ਬਰੀਕ ਬਰੀਕ ਕੱਟ ਕੇ ਹਰਾ ਧਨੀਆ ਪਾ ਸਕਦੇ ਹੈਗੇ ਹੋ, ਪਰ ਕਸੂਰੀ ਮੇਥੀ ਨਾਲ ਇਹਦਾ ਟੇਸਟ ਬਹੁਤ ਜ਼ਿਆਦਾ ਵਧੀਆ ਆ ਜਾਂਦਾ ਵੈ। ਇਸ ਕਰਕੇ ਤੁਸੀਂ ਕਸੂਰੀ ਮੇਥੀ ਜ਼ਰੂਰ ਪਾਉਣਾ। ਇਹ ਦੇਖੋ, ਸਾਡੀ ਜੋ ਪਨੀਰ ਦੀ ਭੁਰਜੀ ਹੈ ਉਹ ਬਣ ਕੇ ਤਿਆਰ ਹੋ ਚੁੱਕੀ ਹੈ। ਹੁਣ ਅਸੀਂ ਇਹਨੂੰ ਸਰਵ ਕਰਾਂਗੇ। ਇਹ ਦੇਖੋ ਕਿੰਨੀ ਵਧੀਆ ਸਾਡੀ ਜੋ ਪਨੀਰ ਦੀ ਭੁਰਜੀ ਹੈ ਬਣ ਕੇ ਤਿਆਰ ਹੋਈ ਹੈ। ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਕਰੀਮੀ ਤੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਹੈ। ਇਹਦੇ ਵਿੱਚ ਜੋ ਸਬਜ਼ੀਆਂ ਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ ਵੈ। ਤੁਸੀਂ ਇਹਨੂੰ ਇੱਕ ਵਾਰੀ ਜ਼ਰੂਰ ਬਣਾ ਕੇ ਟਰਾਈ ਕਰਨਾ, ਇਹ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ। ਅੰਮ੍ਰਿਤਸਰ ਦੀ ਫੇਮਸ ਪਨੀਰ ਦੀ ਭੁਰਜੀ ਦੀ ਰੈਸਪੀ ਅਗਰ ਤੁਹਾਨੂੰ ਪਸੰਦ ਆਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਮੇਰੀ ਰੈਸਪੀ ਕਿੱਦਾਂ ਦੀ ਲੱਗੀ। ਤੇ ਮੇਰੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਨਾ, ਤਾਂ ਕਿ ਮੈਂ ਜੋ ਵੀ ਵੀਡੀਓ ਬਣਾਵਾਂ ਉਹਦਾ ਨੋਟੀਫਿਕੇਸ਼ਨ ਜਲਦੀ ਜਲਦੀ ਪਹੁੰਚ ਸਕੇ, ਤੁਸੀਂ ਮੇਰੀ ਵੀਡੀਓ ਜਲਦੀ ਤੋਂ ਜਲਦੀ ਚੈੱਕ ਕਰ ਸਕੋ।
ਤੁਸੀਂ ਭੁਰਜੀ ਦਾ ਟੈਕਸਚਰ ਦੇਖ ਸਕਦੇ ਹੋ, ਕਿੰਨਾ ਵਧੀਆ ਹੈ, ਕਿੰਨਾ ਕਰੀਮੀ ਹੈ। ਤੁਸੀਂ ਇਹਨੂੰ ਇੱਕ ਵਾਰੀ ਜ਼ਰੂਰ ਟਰਾਈ ਕਰਨਾ। Thank you.